Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਹਜੇ ਤਾਂ ਖੜੇ ਹਾਂ, ਦੇਖਦੇ ਹਾਂ, ਮਾੜੀ ਦਬੀ ਤੇ ਤੁਰਾਂਗੇ।
ਬੀਤੇ ਦਿਨੀ ਪੰਜਾਬ ਦੇ ਵਿੱਚ ਆਏ ਤੇਜ਼ ਤੂਫਾਨ ਨੇ Sangrur ਜ਼ਿਲ੍ਹੇ ਦੇ ਵਿੱਚ ਕਿਸਾਨਾਂ ਦਾ ਤੇ ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਕਰ ਦਿੱਤਾ ਹੈਗਾ। ਲਗਾਤਾਰ ਜਿਹੜਾ ਨੁਕਸਾਨ ਹੈਗਾ ਉਹ ਵੱਧਦਾ ਜਾ ਰਿਹਾ, ਗਿਣਤੀ ਕਰੋੜਾਂ ਤੱਕ ਪੁੱਜ ਸਕਦੀ ਹੈ, ਕਿਉਂਕਿ ਜੇ Sangrur ਦੀ ਗੱਲ ਕਰੀਏ ਤਾਂ Sangrur ਦੇ ਇੱਕ ਵੱਡੇ ਇਲਾਕੇ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਖੰਭੇ ਟੁੱਟ ਚੁੱਕੇ ਨੇ, ਜਿਹੜੀਆਂ ਵੱਡੀਆਂ ਲਾਈਨਾਂ ਨੇ ਉਹ ਟੁੱਟ ਚੁੱਕੀਆਂ ਨੇ, ਟਾਵਰ ਨੇ ਜਿਹੜੇ ਮੋਬਾਈਲ ਆ ਉਹ ਡਿੱਗ ਚੁੱਕੇ ਨੇ। ਤੇ ਹੁਣ ਤੱਕ ਜੇ ਗੱਲ ਕੀਤੀ ਜਾਵੇ ਤਾਂ ਦੋ ਲੋਕਾਂ ਦੀ ਮੌਤ ਦੀ ਜਿਹੜੀ ਖਬਰ ਆ ਉਹ ਸਾਹਮਣੇ ਆਈ ਹੈਗੀ ਤੇ ਇੱਕ ਜਿਹੜੀ ਮੌਤ ਹੈਗੀ ਉਹ ਇੱਥੇ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ Sangrur ਦੇ ਭਵਾਨੀਗੜ੍ਹ ਨੇੜੇ ਪਿੰਡ ਮਾਝੀ ਦੇ ਵਿੱਚ ਇਹ ਜਿਹੜਾ ਪੋਲਟਰੀ ਫਾਰਮ ਬਣਿਆ ਹੋਇਆ ਸੀ, ਜਿਸ ਦੇ ਵਿੱਚ ਕਿ ਬਜ਼ੁਰਗ ਕੰਮ ਕਰ ਰਹੇ ਸੀਗੇ, ਪਰਦੇ ਵਗੈਰਾ ਲਗਾ ਰਹੇ ਸੀ ਸਾਈਡਾਂ ਤੇ, ਕਿਉਂਕਿ ਤੇਜ਼ ਹਨੇਰੀ ਦੇ ਚੱਲਦਿਆਂ ਉਹ ਅੰਦਰ ਆਉਂਦੇ ਨੇ ਤਾਂ ਇਸ ਤੋਂ ਬਾਅਦ ਇਹ ਪੂਰਾ ਫਾਰਮ ਹੈ ਜਿਹੜਾ ਇਹ ਡਿੱਗ ਜਾਂਦਾ ਹੈਗਾ, ਜਿਸ ਦੇ ਚੱਲਦਿਆਂ ਉਹਨਾਂ ਦੀ ਮੌਤ ਹੋ ਜਾਂਦੀ ਹੈਗੀ। ਤਾਂ ਸਾਡੇ ਨਾਲ ਇੱਥੇ ਜਿਹੜੇ ਲੋਕ ਨੇਗੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ ਆਪਣਾ?
ਰਵੀ ਬਾਈ।
ਰਵੀ ਜੀ, ਕੀ ਘਟਨਾ ਹੋਈ ਹੈ, ਥੋੜੀ ਦੱਸੋਗੇ ਸਾਨੂੰ?
ਘਟਨਾ ਦਾ ਬਸ ਪਰਦੇ ਲਾਉਣ ਆਏ ਤੇ ਇਹਨਾਂ ਦੇ ਫਾਰਮ ਤੇ।
ਹਾਂ।
ਫਾਰਮ ਤੇ ਜਦੋਂ ਹਨੇਰੀ ਜ਼ਿਆਦਾ ਆਉਣ ਕਰਕੇ ਉਹ ਸਾਰਾ ਸਾਡੇ ਡਿੱਗ ਗਿਆ ਉਹਨਾਂ ਤੇ, ਬਾਬੇ ਤੇ।
ਹੂੰ ਹੂੰ
ਪਹਿਲਾਂ ਡਿੱਗ ਗਿਆ ਉਹਨਾਂ ਜਦ ਟਾਈਮ ਤੇ ਉਹਨਾਂ ਜਦ ਪਤਾ ਲੱਗਿਆ ਵੀ ਹਾਂ, ਅਸੀਂ ਦੇਖਿਆ 40 ਕੁ ਮਿੰਟਾਂ ਬਾਅਦ ਉਹ ਮੌਤ ਹੋ ਗਈ ਉਹਨਾਂ ਦੀ।
ਕੀ ਨਾਮ ਸੀਗਾ ਉਹਨਾਂ ਦਾ?
ਚਰਨਜੀਤ ਸਿੰਘ ਜੀ।
ਕਿੰਨੀ ਕੁ ਉਮਰ ਸੀਗੀ?
ਹੋਣੀ 60-65 ਵੀਰੇ।
ਠੀਕ ਹੈ, ਤਾਂ ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ 40 ਕੁ ਮਿੰਟਾਂ ਬਾਅਦ ਪਤਾ ਲੱਗਿਆ ਸੀਗਾ।
ਤਾਂ ਕਿੰਨਾ ਕੁ ਨੁਕਸਾਨ ਹੈ ਜਿਹੜਾ ਹੁਣ ਹੋਇਆ? ਵੱਡੀ ਪੱਧਰ ਤੇ ਅਸੀਂ ਦੇਖਿਆ ਮੁਰਗੀਆਂ ਮਰ ਚੁੱਕੀਆਂ ਨੇ।
5-6 ਲੱਖ ਦੇ ਗਏ ਜੀ।
ਠੀਕ ਹੈ, ਤਾਂ ਇਹਨਾਂ ਦਾ ਕਹਿਣਾ ਕਿ 5-6 ਲੱਖ ਦੇ ਕਰੀਬ ਜਿਹੜਾ ਨੁਕਸਾਨ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋਗੇ ਕਿ ਪੂਰਾ ਜਿਹੜਾ ਪੋਲਟਰੀ ਫਾਰਮ ਹੈ ਉਹ ਤਹਿਸ ਨਹਿਸ ਹੋ ਚੁੱਕਿਆ ਹੈ। ਤੇ ਜੇ ਗੱਲ ਕੀਤੀ ਜਾਵੇ ਤਾਂ ਕਿ ਇੱਕ ਪਾਸੇ ਕਣਕਾਂ ਨੇ ਜਿਹੜੀਆਂ, ਤੁਸੀਂ ਕਣਕਾਂ ਵੀ ਦੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਜਿਹੜੀਆਂ ਕਣਕਾਂ ਨੇ ਉਹ ਵਿਛ ਚੁੱਕੀਆਂ ਨੇਗੀਆਂ ਤੇ ਪੂਰੇ Sangrur ਦੇ ਇੱਕ ਵੱਡੇ ਇਲਾਕੇ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਇਸ ਤੂਫਾਨ ਦਾ ਕਹਿਰ ਹੈਗਾ, ਜਿਹੜੇ ਸ਼ੈੱਡ ਨੇਗੇ ਮੱਝਾਂ ਦੇ ਉਹਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈਗਾ। ਸ਼ੈੱਡ ਨੇ ਜਿਹੜੇ ਚੱਕ ਚੱਕ ਕੇ ਪਰਾਂ ਮਾਰੇ ਨੇ। ਇੱਕ ਆਊਟਲੈਟ ਹੈਗਾ ਪੂਰਾ Sangrur ਦੇ ਜਿਹੜਾ ਪਟਿਆਲਾ ਨੈਸ਼ਨਲ ਹਾਈਵੇ ਆ, ਉਸ ਰੋਡ ਦੇ ਉੱਪਰ ਇੱਕ ਆਊਟਲੈਟ ਹੈ, ਉਸ ਦਾ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਪੂਰੀ ਤੇਜ਼ ਹਨੇਰੀ ਸੀ ਜਿਸ ਦੇ ਚੱਲਦਿਆਂ ਕਿ ਜਿਹੜਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿੱਥੇ ਰੁੱਖ ਟੁੱਟੇ ਨੇ, ਖੰਭੇ ਟੁੱਟੇ ਨੇ, ਤਾਂ ਉੱਥੇ ਹੀ ਲੋਕਾਂ ਦੀ ਵੀ ਜਿਹੜੀ ਮੌਤ ਹੋਈ ਹੈਗੀ। ਤਾਂ ਹੁਣ ਤੱਕ ਜੇ ਗੱਲ ਕੀਤੀ ਜਾਵੇ ਤਾਂ ਦੋ ਲੋਕਾਂ ਦੀ ਮੌਤ ਸਾਹਮਣੇ ਆਈ ਹੈ। ਇੱਕ ਧੂਰੀ ਰੋਡ ਦੇ ਉੱਪਰ ਇੱਕ ਵਿਅਕਤੀ ਦੇ ਉੱਪਰ ਖੰਭਾ ਡਿੱਗਣ ਦੇ ਨਾਲ ਮੌਤ ਹੋਈ ਹੈ ਤੇ ਇੱਕ ਇਹ ਜਿਹੜਾ ਬਜ਼ੁਰਗ ਸੀਗੇ ਜੋ ਕਿ ਪੋਲਟਰੀ ਫਾਰਮ ਦੇ ਵਿੱਚ ਆਉਂਦੇ ਨੇ, ਉਹਨਾਂ ਦੀ ਜਿਹੜੀ ਮੌਤ ਦੀ ਖਬਰ ਹੈ ਉਹ ਸਾਹਮਣੇ ਆਈ ਹੈਗੀ। ਤੇ ਪੂਰਾ ਜਿਹੜਾ ਪੋਲਟਰੀ ਫਾਰਮ ਹੈਗਾ ਉਹ ਤਬਾਹ ਹੋ ਚੁੱਕਿਆ ਹੈ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਜਿਹੜੀਆਂ ਮੁਰਗੀਆਂ ਨੇ ਉਹ ਮਰ ਚੁੱਕੀਆਂ ਨੇ ਤੇ ਕਿਸਾਨਾਂ ਦਾ ਕਹਿਣਾ ਕਿ 5 ਤੋਂ 6 ਲੱਖ ਦਾ ਜਿਹੜਾ ਇਹਨਾਂ ਦਾ ਨੁਕਸਾਨ ਹੋਇਆਗਾ। ਤੇ ਹੋਰ ਵੀ ਬਹੁਤ ਸਾਰੇ ਜਗ੍ਹਾ ਤੇ ਇਹੀ ਮੰਜ਼ਰ ਹੈ, ਰੋਡਾਂ ਦੇ ਉੱਪਰ ਰੋਡ ਬਲੌਕ ਹੋਏ ਪਏ ਨੇ, ਵੱਡੀ ਗਿਣਤੀ 'ਚ ਦਰਖਤ ਟੁੱਟੇ ਪਏ ਨੇ। ਤਾਂ ਕਿਤੇ ਨਾ ਕਿਤੇ ਜਿਹੜਾ ਇਹ ਤੂਫਾਨ ਦੇ ਕਹਿਰ ਦੇ ਚੱਲਦਿਆਂ ਜਿਹੜੀ ਇਸ ਸਮੇਂ ਜੇ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਉਹ ਕਰੋੜਾਂ ਦੇ ਵਿੱਚ ਜਿਹੜਾ ਨੁਕਸਾਨ ਹੈਗਾ ਉਹ ਪਹੁੰਚ ਚੁੱਕਿਆ ਹੈਗਾ। ਕੁਲਵੀਰ ਸਿੰਘ, Punjab Tak ਤੋਂ Sangrur.